ਆਵਾਜ਼ ਸੁਣਾਈ ਦਿੱਤੀ ਹੈ। ਧਮਾਕੇ ਕਰਕੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ, ਅਫਰਾ ਤਫਰੀ ਦਾ ਮਾਹੌਲ ਹੈ, ਜਿਸ ਸਭ ਦੇ ਚੱਲਦੇ ਪੁਲਿਸ ਘਰ ਦੇ ਅੰਦਰ ਪਹੁੰਚ ਕੇ ਜਾਂਚ ਪੜਤਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਧਮਾਕੇ ਦੀ ਵਜ੍ਹਾ ਅਜੇ ਤੱਕ ਸਪਸ਼ਟ ਨਹੀਂ ਹੋ ਪਾਈ ਕਿ ਕਿਸ ਕਾਰਨ ਕਰਕੇ ਧਮਾਕਾ ਹੋਇਆ ਹੈ। ਘਰ 'ਚ ਪਈ ਕਿਸੇ ਕੈਮੀਕਲ ਜਾਂ ਤੇਲ ਦੇ ਨਾਲ ਧਮਾਕੇ ਦਾ ਸ਼ੱਕ ਹੈ ਪੁਲਿਸ ਦੇ ਵੱਲੋਂ ਜਤਾਇਆ ਜਾ ਰਿਹਾ। ਤਮਾਮ ਤਸਵੀਰਾਂ, ਆਹੀ ਉਹ ਘਰ ਹੈ ਜਿਸ ਦੇ ਅੰਦਰ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਹੈ। ਅੰਮ੍ਰਿਤਸਰ ਏਅਰਪੋਰਟ ਰੋਡ ਤੇ ਆ ਪੂਰਾ ਘਰ ਹੈ, ਜੁਝਾਰ ਸਿੰਘ ਐਵਨਿਊ ਹੈ ਜਿੱਥੇ ਕਿ ਧਮਾਕੇ ਦੀ ਆਵਾਜ਼ ਆਈ ਹੈ। ਪੁਲਿਸ ਹਾਲੇ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਕਰ ਰਹੀ ਹੈ ਕਿ ਕੀ ਕੁਝ ਕਾਰਨ ਰਹੇ ਇਸ ਘਰ 'ਚ ਧਮਾਕਾ ਹੋਇਆ, ਜ਼ੋਰਦਾਰ ਧਮਾਕਾ ਹੋਇਆ, ਕੀ ਕੋਈ ਕੈਜੂਅਲਟੀ ਹੋਈ ਹੈ, ਇਸ ਬਾਰੇ ਕੋਈ ਵੀ ਜਾਣਕਾਰੀ ਪ੍ਰਾਪਤ ਹਲੇ ਨਹੀਂ ਹੋ ਪਾਈ ਹੈ, ਪਰ ਧਮਾਕੇ ਦੀ ਵਜ੍ਹਾ ਅਜੇ ਸਪਸ਼ਟ ਨਹੀਂ ਹੋ ਪਾਈ। ਹਾਲਾਂਕਿ ਘਰ 'ਚ ਪਈ ਕਿਸੇ ਕੈਮੀਕਲ ਜਾਂ ਤੇਲ ਦੇ ਨਾਲ ਧਮਾਕੇ ਦਾ ਸ਼ੱਕ ਹੈ ਪੁਲਿਸ ਦੇ ਵੱਲੋਂ ਜਤਾਇਆ ਜਾ ਰਿਹਾ। ਨਿਊਜ਼ 18 ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਧਮਾਕੇ ਕਰਕੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਆਵਾਜ਼ ਇੰਨੀ ਜ਼ੋਰ ਕੀ ਆਈ ਕਿ ਆਲੇ ਦੁਆਲੇ ਜੋ ਲੋਕ ਸੀ ਉਹਨਾਂ 'ਚ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਗਿਆ, ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਕਿ ਇੰਨੀ ਜ਼ੋਰ ਕੀ ਜੋ ਆਵਾਜ਼ ਹੈ ਕਿੱਥੋਂ ਆਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਜਾਨਣਾ ਚਾਹਾਂਗੇ ਹੁਣ ਤੱਕ ਦੀ ਕੀ ਕੁਝ ਕਾਰਵਾਈ ਪੁਲਿਸ ਦੇ ਵੱਲੋਂ, ਕੀ ਕੁਝ ਜਾਂਚ ਹੁਣ ਤੱਕ ਸਾਹਮਣੇ ਆ ਪਾਇਆ?
ਬਿਲਕੁਲ, ਦੇਖੋ ਸਰਬਜੋਤ, ਇਸ ਵੇਲੇ ਅਸੀਂ ਵੀ ਉੱਥੇ ਮੌਕੇ ਤੇ ਮੌਜੂਦ ਹਾਂ ਔਰ ਲਾਈਵ ਤਸਵੀਰਾਂ ਜਿਹੜੀਆਂ ਉਹ ਵੀ ਅਸੀਂ ਆਪਣੇ ਕੈਮਰੇ ਦੇ ਜ਼ਰੀਏ ਉਸ ਘਰ ਦੀਆਂ ਦਿਖਾ ਰਹੇ ਹਾਂ ਔਰ ਪੁਲਿਸ ਦੀਆਂ ਜਿਹੜੀਆਂ ਟੀਮਾਂ ਪਹੁੰਚੀਆਂ ਸੀ, ਇਸ ਤੋਂ ਇਲਾਵਾ ਇੰਟੈਲੀਜੈਂਸ ਦੀਆਂ ਜਿਹੜੀਆਂ ਟੀਮਾਂ ਨੇ ਉਹ ਵੀ ਮੌਜੂਦ ਨੇ। ਤਾਂ ਪਤਾ ਲਗਾਉਣ ਦੀ ਕੋਸ਼ਿਸ਼ ਹੋ ਰਹੀ ਕਿ ਆਖਿਰਕਾਰ ਧਮਾਕੇ ਦਾ ਕਾਰਨ ਕੀ ਸੀ, ਕਿਉਂਕਿ ਪੁਲਿਸ ਦੇ ਕੋਲ ਇਹੀ ਜਾਣਕਾਰੀ ਪਹੁੰਚੀ ਸੀ ਕਿ ਜੁਝਾਰ ਐਵਨਿਊ ਜੋ ਹੈ ਬਿਲਕੁਲ ਅੰਮ੍ਰਿਤਸਰ ਦੇ ਏਅਰਪੋਰਟ ਦੇ ਨੇੜੇ ਹੈ ਔਰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਇਹ ਜਿਹੜੀ ਕਾਲੋਨੀ ਹੈ ਉਹ ਸਥਿਤ ਹੈ, ਇੱਕ ਪੌਸ਼ ਇਲਾਕਾ। ਔਰ ਉਸ ਘਰ ਦੇ ਅੰਦਰੋਂ ਜਦੋਂ ਆਵਾਜ਼ ਆਉਂਦੀ ਹੈ ਤਾਂ ਇੱਕਦਮ ਅਸੀਂ ਕਹਿ ਸਕਦੇ ਕਿ ਇੱਕ ਹੈਰਾਨੀ ਵੀ ਜ਼ਰੂਰ ਹੁੰਦੀ ਹੈ। ਤਾਂ ਹੁਣ ਜਾਂਚ ਜਿਹੜੀ ਹੈ ਪੁਲਿਸ ਵੱਲੋਂ ਉਹ ਕੀਤੀ ਜਾ ਰਹੀ ਹੈ। ਇਸ ਵੇਲੇ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਗੇਟ ਜੋ ਹੈ ਉਹ ਬੰਦ ਕੀਤਾ ਹੋਇਆ ਔਰ ਗੇਟ ਜੋ ਹੈ ਘਰ ਵੱਲੋਂ ਨਹੀਂ, ਪਰਿਵਾਰ ਵੱਲੋਂ ਖੋਲ੍ਹਿਆ ਜਾ ਰਿਹਾ। ਕੁਝ ਦੇਰ ਪਹਿਲਾਂ ਪੁਲਿਸ ਦੇ ਜਿਹੜੇ ਮੁਲਾਜ਼ਮ ਅੰਦਰ ਕਾਫੀ ਦੇਰ ਜਾਂਚ ਕਰਨ ਦੇ ਵਿੱਚ ਜਿਹੜੇ ਲੱਗੇ ਹੋਏ ਸੀ, ਜਦੋਂ ਉਹ ਬਾਹਰ ਨਿਕਲਦੇ ਨੇ ਤਾਂ ਉਹਨਾਂ ਵੱਲੋਂ ਵੀ ਮੀਡੀਆ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ। ਤਾਂ ਜਿੱਥੋਂ ਤੱਕ ਹੁਣ ਇਹ ਜਾਣਕਾਰੀ ਮਿਲ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਧਮਾਕੇ ਦੀ ਵਜ੍ਹਾ ਜਿਹੜੀ ਹੈ ਉਹ ਕੋਈ ਜਵਲਨਸ਼ੀਲ ਜਿਹੜੇ ਪਦਾਰਥ ਹੁੰਦੇ ਨੇ, ਕੋਈ ਆਇਲ ਦੀ ਗੱਲ ਕਹੀ ਜਾ ਰਹੀ। ਹਾਲਾਂਕਿ ਅਧਿਕਾਰਿਕ ਤੌਰ ਤੇ ਕਿਸੇ ਵੱਲੋਂ ਵੀ ਇਸ ਬਾਰੇ ਕੋਈ ਹਾਲੇ ਤੱਕ ਨਾ ਤਾਂ ਕੋਈ ਪੁਲਿਸ ਅਧਿਕਾਰੀ ਨੇ ਇਸ ਬਾਰੇ ਕੋਈ ਜਾਣਕਾਰੀ ਦਿੱਤੀ ਔਰ ਨਾ ਹੀ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਗੱਲਬਾਤ ਕੀਤੀ ਜਾ ਰਹੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਪਾਸੇ ਤਾਂ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਵੀ ਅੰਮ੍ਰਿਤਸਰ ਦੇ ਵਿੱਚ ਨੇ ਔਰ ਥੋੜ੍ਹੀ ਦੇਰ ਪਹਿਲਾਂ ਏਅਰਪੋਰਟ ਰੋਡ ਤੋਂ ਹੀ ਉਹਨਾਂ ਦਾ ਜਿਹੜਾ ਕਾਫਲਾ ਹੈ ਉਹ ਨਿਕਲ ਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਪਹੁੰਚਿਆ। ਇਸ ਵੇਲੇ ਮੁੱਖ ਮੰਤਰੀ ਜੋ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਨੇ, ਜੋ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਸਿੰਘ ਭੁੱਲਰ, ਉਹ ਵੀ ਇਸ ਵੇਲੇ ਮੁੱਖ ਮੰਤਰੀ ਦੇ ਸਮਾਗਮ ਦੇ ਵਿੱਚ ਹੀ ਹੈ। ਤਾਂ ਅਸੀਂ ਕੋਸ਼ਿਸ਼ ਲਗਾਤਾਰ ਕਰ ਰਹੇ ਹਾਂ ਕਿ ਪੁਲਿਸ ਦਾ ਜੋ ਪੱਖ ਹੈ ਉਹ ਲਿਆ ਜਾਵੇ ਕਿ ਇਸ ਦੇ ਵਿੱਚ ਕੀ ਅਸਲ ਹੈ, ਸੱਚਾਈ ਕੀ ਹੈ ਇਸ ਦੀ, ਔਰ ਜਿਹੜਾ ਧਮਾਕੇ ਦੀ ਗੱਲ ਕਹੀ ਜਾ ਰਹੀ ਹੈ ਉਹ ਕਿਸ ਚੀਜ਼ ਦੇ ਨਾਲ ਧਮਾਕਾ ਹੋਇਆ ਔਰ ਕਿਸੇ ਤਰ੍ਹਾਂ ਦਾ ਕੋਈ ਜਾਨੀ ਜਾਂ ਮਾਲੀ ਕੋਈ ਨੁਕਸਾਨ ਹੋਇਆ, ਇਸ ਬਾਰੇ ਵੀ ਜਾਣਕਾਰੀ ਜਿਹੜੀ ਹੈ ਉਹ ਕਿਸੇ ਤਰ੍ਹਾਂ ਦੀ ਹਾਲੇ ਸਾਂਝੀ ਨਹੀਂ ਕੀਤੀ ਜਾ ਰਹੀ। ਘਰ ਦਾ ਗੇਟ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਬੰਦ ਹੈ ਔਰ ਪੁਲਿਸ ਥੋੜ੍ਹੀ ਦੇਰ ਪਹਿਲਾਂ ਜਿਹੜੇ ਅੰਦਰ ਮੁਲਾਜ਼ਮ ਮੌਜੂਦ ਸੀ ਉਹ ਬਾਹਰ ਗਏ ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਹਾਲੇ ਵੀ ਪੁਲਿਸ ਦੀ ਜਿਹੜੀ ਟੀਮ ਹੈ ਉਹ ਪਰਿਵਾਰ ਦੇ ਨਾਲ ਅੰਦਰ ਜਾਂਚ ਦੇ ਵਿੱਚ ਲੱਗੀ ਹੋਈ ਹੈ। ਤਾਂ ਜਾਂਚ ਤੋਂ ਬਾਅਦ ਹੀ ਇਹ ਸਪਸ਼ਟ ਹੋਏਗਾ ਕਿ ਆਖਿਰਕਾਰ ਧਮਾਕੇ ਦੀ ਵਜ੍ਹਾ ਕੀ ਸੀ ਔਰ ਇਹ ਕਿੰਨਾ ਕੁ ਜ਼ੋਰਦਾਰ ਧਮਾਕਾ ਸੀ, ਕਿਉਂਕਿ ਆਸ-ਪਾਸ ਦੇ ਜਿਹੜੇ ਜਿੰਨੇ ਵੀ ਘਰ ਨੇ ਉਹਨਾਂ ਦੇ ਵੀ ਗੇਟ ਬੰਦ ਹੈ ਔਰ ਕੋਈ ਵੀ ਇਸ ਬਾਰੇ ਕੁਝ ਬੋਲਣ ਨੂੰ ਤਿਆਰ ਨਹੀਂ ਹੈ। ਪਰ ਪੁਲਿਸ ਤੱਕ ਇਹ ਜਾਣਕਾਰੀ ਕਿੱਦਾਂ ਪਹੁੰਚਦੀ ਹੈ, ਕਦੋਂ ਕਿੰਨੀ ਜ਼ਿਆਦਾ ਜਿਹੜੀ ਆਵਾਜ਼ ਆਈ ਹੈ, ਸਾਰਾ ਕੁਝ ਹੁਣ ਜਦੋਂ ਤੱਕ ਪੁਲਿਸ ਦਾ ਕੋਈ ਵੀ ਅਧਿਕਾਰੀ ਕੈਮਰੇ ਦੇ ਸਾਹਮਣੇ ਆ ਕੇ ਇਸ ਬਾਰੇ ਜਾਣਕਾਰੀ ਸਾਂਝੀ ਨਹੀਂ ਕਰਦਾ, ਉਦੋਂ ਤੱਕ ਕੁਝ ਵੀ ਸਪਸ਼ਟ ਤੌਰ ਤੇ ਕਹਿਣਾ ਮੁਸ਼ਕਿਲ ਥੋੜਾ ਜ਼ਰੂਰ ਲੱਗ ਰਿਹਾ ਜੀ।
ਜੀ।